ਕੀਤਾ ਜੀ, ਕਿਸ ਤਰ੍ਹਾਂ ਦੇ ਪ੍ਰਬੰਧ ਰਹੇ ਨੇ ਤੇ ਕੀ ਸਥਿਤੀ ਹੈ ਜੀ ਮੌਕੇ ਦੀ?
ਸਥਿਤੀ ਇੱਦਾਂ ਹੈ ਕਿ ਜਿਹੜਾ ਮੌਜੂਦਾ ਗੇਜ ਹੈ ਉਹ ਸੱਤ ਸੌ ਸੰਤਾਲੀ ਪੁਆਇੰਟ ਸੱਤ ਤੇ ਹੈ, ਜਦਕਿ ਡੇਂਜਰ ਜਿਹੜਾ ਹੈ, ਖਤਰਾ, ਉਹ ਸੱਤ ਸੌ ਅਠਤਾਲੀ ਤੇ ਹੈ। ਸੋ ਇਹਨੂੰ ਕਿਊਸੈਕ ਦੇ ਹਿਸਾਬ ਨਾਲ ਜੇ ਆਪਾਂ ਸਮਝੀਏ ਤੇ ਬਾਰਾਂ ਹਜ਼ਾਰ ਦੋ ਸੌ ਸਾਡਾ ਡੇਂਜਰ ਲੈਵਲ ਹੈ, ਖਤਰਾ, ਐਂਡ ਜਦ ਕਿ ਇਸ ਵੇਲੇ ਪਾਣੀ ਦਾ ਫਲੋ ਜਿਹੜਾ ਹੈ ਇਸ ਅਹ, ਆਪਣਾ ਖਨੌਰੀ, ਉਹ ਬਾਰਾਂ ਹਜ਼ਾਰ ਕਿਊਸੈਕ ਹੈ। ਸੋ ਦੋ ਹਜ਼ਾਰ ਤੇਈ ਦੇ ਜੋ ਹਾਲਾਤ ਸੀਗੇ, ਉਹਨਾਂ ਤੋਂ ਆਪਾਂ ਅੱਜ ਦੀ ਸਥਿਤੀ ਜਿਹੜੀ ਹੈ ਕਿਤੇ ਬਿਹਤਰ ਹੈ। ਐਂਡ ਉਹਦਾ ਇੱਕ ਬੜਾ ਵੱਡਾ ਕਾਰਨ ਇਹ ਵੀ ਹੈ ਕਿ ਜਿਹੜਾ ਦੋ ਹਜ਼ਾਰ ਤੇਈ ਦੇ ਵਿੱਚ ਨਾ ਪੰਦਰਾਂ ਥਾਵਾਂ ਤੇ ਘੱਗਰ ਜਿਹੜੀ ਹੈ ਉਹ ਬਰੀਚ ਹੋਈ ਸੀ। ਅਸੀਂ ਸ਼ੁੱਕਰਵਾਰ ਤੋਂ ਉਹ ਪੰਦਰਾਂ ਥਾਵਾਂ, ਇਹਦੇ ਨਾਲ ਨਾਲ ਹੋਰ ਜਿਹੜੀਆਂ ਥਾਵਾਂ ਸਾਨੂੰ ਸੈਂਸਿਟਿਵ ਲੱਗੀਆਂ, ਉੱਥੇ ਸੈਂਡ ਬੈਗ ਜਿਹੜੇ ਨੇ ਉਹ ਭਰ ਕੇ ਅਸੀਂ ਸਟਰੈਂਥਨਿੰਗ ਜਿਹੜੀ ਹੈ ਉਹ ਕਰਾਉਣੀ ਸ਼ੁਰੂ ਕਰਤੀ ਹੈ। ਅਸੀਂ ਮਕਰੌੜ ਸਾਹਿਬ ਖੜੇ ਹਾਂ, ਤੁਸੀਂ ਦੇਖਿਆ ਹੋਣਾ ਕਿ ਪਿੱਛੇ ਨਰੇਗਾ ਦੀ ਲੇਬਰ ਜਿਹੜੀ ਹੈ ਉਹ ਹੁੰਮ ਹੁਮਾ ਕੇ ਲੱਗੀ ਹੈ। ਸਾਨੂੰ ਲੋਕਾਂ ਦਾ ਸਪੋਰਟ ਜਿਹੜੀ ਹੈ ਬਹੁਤ ਜ਼ਿਆਦਾ ਮਿਲ ਰਹੀ ਹੈ। ਸੋ ਜਿੱਥੇ ਜਿੱਥੇ ਸਾਨੂੰ ਸੈਂਸਿਟਿਵ ਲੱਗਿਆ, ਅਸੀਂ ਉਹ ਸਟਰੈਂਥਨਿੰਗ ਕਰਾ ਰਹੇ ਹਾਂ। ਤੇ ਮੈਂ ਆਪ ਜੀ ਦੇ ਇਹ ਮਾਧਿਅਮ ਰਾਹੀਂ ਮੈਂ ਇੱਕ ਧਿਆਨ ਦੇ ਵਿੱਚ ਸਾਰਿਆਂ ਦੇ ਲਿਆਉਣਾ ਚਾਹੁੰਦਾ ਕਿ ਪ੍ਰਸ਼ਾਸਨ ਕੋਲ ਜਜ਼ਬਾ ਤੇ ਰਿਸੋਰਸਿਸ ਦੀ ਕੋਈ ਕਮੀ ਨਹੀਂ ਹੈ। ਅਸੀਂ ਤਨ, ਮਨ ਤੇ ਧਨ ਨਾਲ ਇਸ ਕੰਮ ਦੇ ਵਿੱਚ ਜੁਟੇ ਹੋਏ ਹਾਂ।
ਸਰ, ਪਾਣੀ ਦਾ ਪੱਧਰ ਕੀ ਵਧ ਰਿਹਾ ਜੀ ਪਿਛਲੇ ਲਗਾਤਾਰ ਜਾਂ ਕੀ ਹੋ ਰਿਹਾ ਜੀ?
ਸਾਡੇ ਕੋਲ ਹਾਂ, ਮੈਂ ਉਹ ਤੁਹਾਨੂੰ ਦੱਸ ਦੇਣਾ। ਤੇ ਇਦਾਂ ਹੈ ਕਿ ਸਾਡਾ ਜਿਹੜਾ ਇੱਕ ਲੱਖ ਬੈਗ ਜਿਹੜੇ ਸਾਡੇ ਕੋਲ ਪਏ ਸੀਗੇ, ਤੇ ਸ਼ੁੱਕਰਵਾਰ ਨੂੰ ਅਸੀਂ ਦੋ ਲੱਖ ਬੈਗ ਜਿਹੜੇ ਨੇ ਹੋਰ ਪਰਚੇਜ਼ ਕਰ ਲਏ ਆਪਣੇ ਫੰਡ ਤੋਂ, ਤਾਂ ਜੋ ਸਾਡੇ ਕੋਲ ਕਮੀ ਜਿਹੜੀ ਹੈ ਆਪਣੇ ਕਾਰਜ ਦੇ ਵਿੱਚ ਕਿਤੇ ਵੀ ਨਾ ਹੋਏ। ਜਿੱਥੋਂ ਤੱਕ ਤੇ ਪਾਣੀ ਦੇ ਲੈਵਲ ਦੀ ਗੱਲ ਹੈ, ਕੱਲ ਦੁਪਹਿਰੇ ਦੋ ਵਜੇ ਗਿਆਰਾਂ ਹਜ਼ਾਰ ਦੋ ਸੌ ਪੱਚੀ ਕਿਊਸੈਕ ਸੀ ਜੋ ਖਨੌਰੀ ਦੇ ਵਿੱਚ ਪਾਣੀ ਦਾ ਫਲੋ, ਜੋ ਕਿ ਹੁਣ ਜੋ ਰਿਕਾਰਡ ਕੀਤਾ ਗਿਆ ਹੈ ਉਹ ਬਾਰਾਂ ਹਜ਼ਾਰ ਕਿਊਸੈਕ ਹੈ। ਕਹਿਣ ਦਾ ਭਾਵ ਹੈ ਕਿ ਤਕਰੀਬਨ ਵੀਹ ਘੰਟਿਆਂ ਦੇ ਵਿੱਚ ਪਾਣੀ ਦਾ ਸਤਰ ਜਿਹੜਾ ਹੈ ਸਾਡਾ ਸੱਤ ਸੌ ਪਝੱਤਰ ਕਿਊਸੈਕ ਜਿਹੜਾ ਉਹ ਵਧਿਆ, ਤਕਰੀਬਨ ਪੰਜਾਹ ਜਾਂ ਸੱਠ ਕਿਊਸੈਕ ਪਰ ਆਵਰ ਦੇ ਹਿਸਾਬ ਨਾਲ, ਪ੍ਰਤੀ ਘੰਟੇ ਦੇ ਹਿਸਾਬ ਨਾਲ। ਤੇ ਸੱਤ ਸੌ ਅਠਤਾਲੀ ਭਾਵੇਂ ਡੇਂਜਰ ਹੈ, ਬਟ ਇੱਕ ਮੈਂ ਦੱਸਦਾ ਕਿ ਜੇ ਸੱਤ ਸੌ ਅਠਤਾਲੀ ਤੋਂ ਥੋੜਾ ਆਪਾਂ ਉੱਤੇ ਵੀ ਚਲੇ ਗਏ ਨਾ, ਉਣੰਜਾ, ਪੰਜਾਹ, ਅਸੀਂ ਸਾਂਭ ਲਾਂਗੇ। ਤੇ ਹਾਂ, ਤੇ ਇਦਾਂ ਕਿ ਮੈਂ ਲੋਕਾਂ ਦੇ ਸਮਰਥਨ ਦੀ, ਸਹਿਯੋਗ ਦੀ ਜਿਹੜੀ ਗੱਲ ਕਰ ਰਿਹਾ ਸੀ, ਸਾਨੂੰ ਬਹੁਤ ਜ਼ਿਆਦਾ ਹੈ, ਮੇਰੀ ਉਮੀਦ ਤੋਂ ਕਿਤੇ ਜ਼ਿਆਦਾ।
ਠੀਕਰੀ ਪਹਿਰੇ ਲਗਾਏ ਜਾ ਰਹੇ ਨੇ ਸਾਹਿਬ, ਉਹਦਾ ਕੀ ਕਹਿਣਾ?
ਮੈਂ ਮਾਲਵਾ ਜਦ ਬਦਲੀ ਹੋਈ ਹਫਤਾ ਪਹਿਲਾਂ ਤੇ ਜੁਆਇਨ ਕਰਨ ਵੇਲੇ ਮੈਨੂੰ ਹਰ ਇੱਕ ਨੇ ਇਹੀ ਕਿਹਾ, ਕਹਿੰਦਾ ਕਿ ਮਾਲਵੇ ਦੇ ਲੋਕ ਜਿਹੜੇ ਨੇ ਬਹੁਤ ਚੰਗੇ ਨੇ, ਬਹੁਤ ਪਿਆਰ ਕਰਨ ਵਾਲੇ ਨੇ, ਲਗਨ ਨਾਲ ਕੰਮ ਕਰਨ ਵਾਲੇ ਨੇ, ਤੁਹਾਡਾ ਸਾਥ ਦੇਣ ਵਾਲੇ ਨੇ। ਬਟ ਇੱਥੇ ਮੈਂ ਜੋ ਆ ਕੇ ਦੇਖਿਆ ਉਦੋਂ ਕਿਤੇ ਜ਼ਿਆਦਾ ਹੈ। ਸੋ ਮੈਨੂੰ ਬਹੁਤ ਚੰਗਾ ਲੱਗਾ, ਇੰਨਾ ਵਧੀਆ ਐਕਸਪੀਰੀਅੰਸ ਜਿਹੜਾ ਹੈ ਰੇਅਰ ਹੁੰਦਾ ਕਿ ਤੁਹਾਨੂੰ ਇੱਕ ਡੀਸੀ ਨੂੰ ਹਫਤੇ ਦੇ ਵਿੱਚ ਹੀ ਤੁਹਾਨੂੰ ਇਦਾਂ ਦਾ ਐਕਸਪੀਰੀਅੰਸ ਮੈਨੂੰ ਮਿਲ ਜੇ। ਲੋਕੀ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰ ਰਹੇ ਨੇ, ਕਾਰਜਸ਼ੀਲ ਨੇ। ਰਾਤੀ ਅਸੀਂ ਠੀਕਰੀ ਪਹਿਰੇ ਜਿਹੜੇ ਨੇ, ਅਸੀਂ ਕੀ, ਉਹ ਤੇ ਲੋਕਾਂ ਨੇ ਆਪ ਹੀ ਸ਼ੁਰੂ ਕੀਤੇ ਨੇ, ਆਪਣੇ ਆਪਣੇ ਪਿੰਡ ਦੀ ਹੱਦ ਦੇ ਵਿਚਕਾਰ ਜੋ ਘੱਗਰ ਲੰਘਦੀ ਹੈ, ਸੋ ਉਹਦਾ ਜੁੰਮਾ ਪਿੰਡ ਵਾਲਿਆਂ ਨੇ ਆਪਣੇ ਮੋਢਿਆਂ ਤੇ ਆਪ ਹੀ ਚੱਕਿਆ। ਇਨ ਐਡੀਸ਼ਨ ਲੋਕਾਂ ਦੀ ਜਿਹੜੀ ਹੈ ਮਦਦ ਕਰਨ ਲਈ ਐਂਡ ਕਿਸੇ ਸ਼ਰਾਰਤੀ ਅਨਸਰ ਨੂੰ ਰੋਕਣ ਲਈ, ਡੱਕਣ ਲਈ ਕਿ ਉਹ ਘੱਗਰ ਨੂੰ ਜਾਣ ਬੁੱਝ ਕੇ ਕਿਤੇ ਬਰੀਚ ਨਾ ਕਰੇ, ਅਸੀਂ ਪੁਲਿਸ ਪੈਟਰੋਲ ਜਿਹੜੀ ਹੈ ਉਹ ਵੀ ਦੋ ਰਾਤਾਂ ਤੋਂ ਸ਼ੁਰੂ ਕਰਾਤੀ ਹੈ।
ਅੱਜ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਜਦ ਤੱਕ ਸਾਡੇ ਹਾਲਾਤ ਜਿਹੜੇ ਨੇ ਬਿਲਕੁਲ ਨਾਰਮਲ ਨਹੀਂ ਹੁੰਦੇ, ਤਦ ਤੱਕ ਠੀਕਰੀ ਪਹਿਰੇ ਵੀ ਚੱਲਣਗੇ, ਪੁਲਿਸ ਪੈਟਰੋਲ ਵੀ ਚੱਲੇਗੀ ਐਂਡ ਜਿਹੜੇ ਬੰਨ ਨੇ ਉਹਨਾਂ ਦੀ ਸਟਰੈਂਥਨਿੰਗ ਦਾ ਕੰਮ ਹੈ ਉਹ ਵੀ ਚੱਲੇਗਾ। ਸਾਡੇ ਕੰਟਰੋਲ ਰੂਮ ਜਿਹੜੇ ਨੇ ਚੌਵੀ ਘੰਟੇ ਚੱਲ ਰਹੇ ਨੇ, ਅਸੀਂ ਅਵੇਲੇਬਲ ਚੌਵੀ ਘੰਟੇ ਹਾਂ। ਸਾਡੇ ਮੈਂ ਆਮ ਸੋ ਹੈਪੀ ਕਿ ਸਾਡੇ ਇਸ ਜ਼ਿਲ੍ਹੇ ਦੇ ਵਿੱਚ ਐਂਡ ਲਹਿਰਾ ਸਬ ਡਿਵੀਜ਼ਨ ਦੇ ਵਿੱਚ ਖਾਸ ਤੌਰ ਤੇ ਜੋ civil administration, drainage and police, ਇਹਨਾਂ ਦੀ ਕੋਆਰਡੀਨੇਸ਼ਨ ਜਿਹੜੀ ਹੈ ਲਾਜਵਾਬ ਹੈ ਐਂਡ ਇੱਕ ਵੈਲ ਆਇਲਡ ਮਸ਼ੀਨਰੀ ਵਾਂਗ ਇੱਥੇ ਪ੍ਰਸ਼ਾਸਨ ਜਿਹੜਾ ਹੈ ਉਹ ਕੰਮ ਕਰ ਰਿਹਾ। ਤੇ ਇਹੀ ਆਪ ਜੀ ਦੇ ਮਾਧਿਅਮ ਰਾਹੀਂ ਮੈਂ ਕਹਿਣਾ ਚਾਹੁੰਦਾ ਲੋਕਾਂ ਨੂੰ ਕਿ ਆਪਾਂ ਨੂੰ ਅਲਰਟ ਰਹਿਣਾ ਚਾਹੀਦਾ, ਉਹ ਤੇ ਹਰ ਸਮੇਂ ਰਹਿਣਾ ਚਾਹੀਦਾ, ਬਟ ਕੋਈ ਬਹੁਤ ਜ਼ਿਆਦਾ ਘਬਰਾਉਣ ਦੀ ਲੋੜ ਨਹੀਂ ਹੈ। ਤੇ ਬਟ ਹਾਂ, ਆਪਣਾ ਧਿਆਨ ਜਿਹੜਾ ਹੈ ਜ਼ਰੂਰ ਰੱਖੋ ਐਂਡ ਜਿੱਥੇ ਕਿਤੇ ਤੁਹਾਨੂੰ ਕੋਈ ਸੂਚਨਾ ਮਿਲਦੀ ਹੈ ਕਿ ਘੱਗਰ ਦਾ ਜਿਹੜਾ ਕੋਈ ਵੀ ਕਿਨਾਰਾ, ਕੋਈ ਕੰਢਾ, ਕੋਈ ਬੰਨ੍ਹ ਜਿਹੜਾ ਕਮਜ਼ੋਰ ਹੋ ਰਿਹਾ, ਉਹ ਐਸਡੀਐਮ ਸਾਹਿਬ ਦੇ ਜਾਂ ਸਾਡੇ ਕੰਟਰੋਲ ਰੂਮ ਦੇ ਵਿੱਚ ਮੈਨੂੰ ਜਿਹੜਾ ਹੈ ਇਨਫੋਰਮੇਸ਼ਨ ਜਿਹੜੀ ਹੈ ਜ਼ਰੂਰ ਦੇ ਦਿਓ, ਜਾਂ ਡਰੇਨੇਜ ਵਿਭਾਗ ਨੂੰ, ਕਿਉਂਕਿ ਇਹਨਾਂ ਦਾ ਆਪਣਾ ਅਲੱਗਾ ਜਿਹੜਾ ਕੰਟਰੋਲ ਰੂਮ ਨੰਬਰ ਵੀ ਹੈ, ਉਹ ਜ਼ਰੂਰ ਇਨਫੋਰਮੇਸ਼ਨ ਦੇ ਦਿਓ ਤਾਂ ਜੋ ਅਸੀਂ ਟਾਈਮ ਸਿਰ ਉਹਨੂੰ ਰੋਕ ਲਈਏ।
ਜੇਕਰ ਸਥਿਤੀ ਵਿਗੜਦੀ ਹੈ ਤਾਂ ਪ੍ਰਸ਼ਾਸਨ ਉਹਨੂੰ ਨਜਿੱਠਣ ਦੇ ਲਈ ਤਤਪਰ ਹੈ?
ਪੂਰਾ ਅਸੀਂ ਪੂਰੇ ਦੇ ਪੂਰੇ ਮੁਸਤੈਦ ਹਾਂ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਤਨ ਮਨ ਧਨ ਨਾਲ ਅਸੀਂ ਲੱਗੇ ਹੋਏ ਹਾਂ, ਡਟੇ ਹੋਏ ਹਾਂ ਐਂਡ ਡੈਫੀਨੇਟਲੀ ਅਸੀਂ ਜਿਹੋ ਜਿਹੀ ਵੀ ਸਥਿਤੀ ਬਣੇਗੀ ਅਸੀਂ ਨਜਿੱਠਾਂਗੇ, ਤਗੜੇ ਹੋ ਕੇ ਨਜਿੱਠਾਂਗੇ। Thank you.